ਅਤੇ ਹੁਣ ਖਬਰਾਂ ਵਿਸਥਾਰ ਨਾਲ। ਥਾਣਾ ਡੀ ਡਿਵੀਜ਼ਨ ਦੇ ਇਲਾਕੇ ਵਿੱਚ ਆਪਸੀ ਰੰਜਿਸ਼ਬਾਜ਼ੀ ਕਾਰਨ ਹੋਏ ਕਤਲ ਦੇ ਮਾਮਲੇ ਵਿੱਚ ਇੱਕ ਹੋਰ ਦੋਸ਼ੀ ਨੂੰ ਕਾਬੂ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਏਸੀਪੀ ਸੈਂਟਰਲ ਜਸਪਾਲ ਸਿੰਘ ਵੱਲੋਂ ਪੱਤਰਕਾਰ ਵਾਰਤਾ ਦੌਰਾਨ ਸਾਂਝੀ ਕੀਤੀ ਗਈ। ਉਹਨਾਂ ਦੇ ਨਾਲ ਮੁੱਖ ਅਫਸਰ ਥਾਣਾ ਡੀ ਡਿਵੀਜ਼ਨ ਅੰਮ੍ਰਿਤਸਰ ਇੰਸਪੈਕਟਰ ਨੀਰਜ ਕੁਮਾਰ ਵੀ ਮੌਜੂਦ ਸਨ।
ਮਿਤੀ ਦਸ ਚਾਰ ਪੱਚੀ ਨੂੰ ਥਾਣਾ ਡੀ ਡਿਵੀਜ਼ਨ ਵਿੱਚ ਇੱਕ ਕੇਸ ਰਿਪੋਰਟ ਹੋਇਆ ਸੀਗਾ, ਜਿਸ 'ਚ ਅਰੁਣ ਕੁਮਾਰ ਵਾਸੀ ਮੂਲੇ ਚੱਕ ਆ, ਉਹਨੇ ਸਟੇਟਮੈਂਟ ਲਿਖਾਈ ਸੀਗੀ ਕਿ ਰਾਤ ਦੋ ਵਜੇ ਜਦੋਂ ਕ੍ਰਿਸਟਲ ਚੌਂਕ ਤੋਂ ਆਪਣੇ ਐਕਟਿਵਾ ਦੇ ਤਿੰਨ ਜਣੇ ਸਵਾਰ ਹੋ ਕੇ ਆਪਣੇ ਘਰ ਨੂੰ ਜਾ ਰਹੇ ਸੀਗੇ, ਉਹਦੇ ਨਾਲ ਉਹਦਾ ਦੋਸਤ ਸ਼- ਸੀਗਾ ਸੰਜੀਵ ਕੁਮਾਰ ਘਈ ਤੇ ਜਸਕਰਨ ਸੀਗੇ, ਤੇ ਜਦੋਂ ਉਹ ਲੋਹਗੜ੍ਹ ਗੇਟ ਤੋਂ ਹੋ ਕੇ ਆ ਕੇ ਖਜ਼ਾਨੇ ਗੇਟ ਦੇ ਕੋਲ ਪਹੁੰਚੇ ਸਰਕੂਲਰ ਰੋਡ ਤੇ, ਤਾਂ ਪਿੱਛੋਂ ਕੰਨੂ ਵਾਸੀ ਫਕੀਰ ਸਿੰਘ ਕਲੋਨੀ, ਇੱਕ ਕੰਨੂ ਮੋਟਾ ਉਹ ਵੀ ਫਕੀਰ ਸਿੰਘ ਕਲੋਨੀ ਦਾ ਹੈ, ਇੱਕ ਬਾਹਮਣ ਹੈ ਤੇ ਹੋਰ ਪੰਜ ਚਾਰ ਅਣਪਛਾਤੇ ਵਿਅਕਤੀਆਂ ਨੇ ਉਹਨਾਂ ਨੂੰ ਪਿੱਛੋਂ ਬੁਲਟ ਮੋਟਰਸਾਈਕਲਾਂ ਤੇ ਜਾਂ ਦੂਜੇ ਮੋਟਰਸਾਈਕਲਾਂ ਤੇ ਆ ਕੇ ਤੇ ਗੋਲੀਆਂ ਮਾਰ ਕੇ ਜ਼ਖਮੀ ਕਰ ਦਿੱਤਾ, ਜਿਹਦੇ ਵਿੱਚ ਸੰਜੀਵ, ਜਸਕਰਨ ਤੇ ਅਰੁਣ ਤਿੰਨੋਂ ਜ਼ਖਮੀ ਹੋ ਗਏ ਸੀਗੇ। ਜਿਸ ਸੰਬੰਧ 'ਚ ਤੁਰੰਤ ਜਿਹੜਾ ਕੇਸ ਨੰਬਰ ਜਿਹੜਾ ਤੇਈ ਹੈ ਮਿਤੀ ਦਸ ਚਾਰ ਪੱਚੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀ ਐਨ ਐਸ ਦਰਜ ਕਰ ਦਿੱਤਾ ਗਿਆ ਸੀਗਾ। ਜੇ ਲੇਟਰ ਔਨ ਚਾਰ ਦਿਨ ਬਾਅਦ ਉਹਦੀ ਜਿਹੜਾ ਸੀਗਾ ਸੰਜੀਵ ਕੁਮਾਰ ਘਈ, ਉਹਦੀ ਮੁਕੱਦਮਾ ਦੇ ਵਿੱਚ ਜਿਹੜੀ ਉਹ ਜ਼ਖਮੀ ਸੀਗਾ ਗੋਲੀਆਂ ਵੱਜਣ ਕਰਕੇ ਉਹਦੀ ਮੌਤ ਹੋ ਗਈ ਸੀ ਹਸਪੀਟਲ ਦੇ ਵਿੱਚ, ਜਿਹਦੇ ਬਿਹਾਫ ਤੇ ਮੁਕੱਦਮਾ ਵਿੱਚ ਇੱਕ ਸੌ ਨੌ ਬੀ ਐਨ ਐਸ ਦਾ ਵਾਧਾ ਕਰ ਦਿੱਤਾ ਗਿਆ ਸੀਗਾ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਸਾਡੇ ਡੀ ਡਿਵੀਜ਼ਨ ਥਾਣੇ ਦੀ ਜਿਹੜੀ ਆ ਪਾਰਟੀ, ਪੁਲਿਸ ਪਾਰਟੀ ਨੇ ਇੰਸਪੈਕਟਰ ਨੀਰਜ ਕੁਮਾਰ ਦੇ ਨੇਤਰਤਵ ਹੇਠ ਜਿਹੜਾ ਪਹਿਲੋਂ ਸ਼ਿਵਮ ਏਲੀਅਸ ਕੰਨੂ, ਜੋ ਮੁਕੱਦਮਾ ਦਾ ਦੋਸ਼ੀ ਸੀਗਾ, ਜਿਹ ਤੋਂ ਝਗੜਾ ਸ਼ੁਰੂ ਹੋਇਆ ਸੀਗਾ, ਉਹਨੂੰ ਮੁਕੱਦਮਾ ਵਿੱਚ ਚੌਵੀ ਚਾਰ ਨੂੰ ਗ੍ਰਿਫਤਾਰ ਕਰ ਲਿਆ ਸੀਗਾ। ਉਸ ਤੋਂ ਅੱਗੇ ਕਾਰਵਾਈ ਕਰਦਿਆਂ ਜਿਹੜਾ ਦੂਸਰਾ ਅ, ਦੋਸ਼ੀ ਸੀਗਾ ਕਰਨ ਸਿੰਘ ਏਲੀਅਸ ਕੰਨੂ ਵਾਸੀ ਫਕੀਰ ਸਿੰਘ ਕਲੋਨੀ, ਉਹਨੂੰ ਵੀ ਅੱਜ ਜਿਹੜਾ ਉਹ ਮੁਕੱਦਮਾ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਬਾਕੀ ਰਹਿੰਦੇ ਦੋਸ਼ੀਆਂ ਨੂੰ ਵੀ ਜਲਦੀ ਇਹਦੇ ਵਿੱਚ ਗ੍ਰਿਫਤਾਰ ਕਰਕੇ ਤੇ ਇਹਨੂੰ ਕੇਸ ਨੂੰ ਜਿਹੜਾ ਸੋਲਵ ਕੀਤਾ ਜਾਊਗਾ।